Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ ਤੇ Facebook page ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹਾਂ ਜੀ। ਅੱਜ ਦਾ ਆਪਾਂ ਵਲੋਗ ਬਣਾ ਰਹੇ ਹਾਂ ਜੀ ਜੋ ਟਾਂਡੇ ਵਿਖੇ ਬਹੁਤ ਮਹਾਨ ਗੱਤਕੇ ਦੇ ਮੁਕਾਬਲੇ ਹੋਣ ਜਾ ਰਹੇ ਆ ਜੀ। ਤੇ ਸਾਡੇ ਅਤੀ ਸਤਿਕਾਰਯੋਗ ਵੀਰ ਵਿੱਕੀ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਅਕਸਰ ਇੰਸਟਾ ਤੇ ਤੇ YouTube ਦੇ ਉੱਤੇ ਉਹਨਾਂ ਦੀ ਰੀਲਸ ਦੇਖਦੇ ਹੋ, ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤ ਕਰਕੇ ਆਪਣਾ ਸਰੀਰ ਬਣਾਇਆ ਤੇ ਨੌਜਵਾਨਾਂ ਨੂੰ ਵੀ ਮੋਟੀਵੇਟ ਕਰਦੇ ਰਹਿੰਦੇ ਆ। ਤੇ ਉਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਵੇਂ ਕੁਸ਼ਤੀ ਮੁਕਾਬਲੇ, ਵੇਟ ਲਿਫਟਿੰਗ ਦੇ ਮੁਕਾਬਲੇ, ਘੋਲਾਂ ਦੇ ਮੁਕਾਬਲੇ ਤੇ ਗੱਤਕੇ ਦੇ ਮੁਕਾਬਲੇ ਰੱਖੇ ਗਏ ਆ। ਤੇ ਪਹਿਲਾ ਇਨਾਮ ਜਿਹੜਾ ਗੱਤਕੇ ਦਾ ਆ ਉਹ 1 ਲੱਖ ਰੁਪਈਆ, ਦੂਜਾ 71,000 ਤੇ ਤੀਜਾ 51,000 ਰੁਪਈਆ ਜੀ। ਇਸੇ ਤਰ੍ਹਾਂ ਫਾਈਟਾਂ ਦੇ ਵੀ ਵੱਡੇ ਇਨਾਮ ਆ, ਜਿਹਦੇ ਵਿੱਚ ਪਹਿਲਾ ਇਨਾਮ ਹੈ 31,000, ਦੂਜਾ 21,000 ਤੇ ਤੀਜਾ 11,000। ਤੇ ਪੰਜਾਬ ਦੀਆਂ ਉੱਚ ਚੋਟੀ ਦੀਆਂ ਟੀਮਾਂ ਗੱਤਕੇ ਦੀਆਂ, ਜੋ ਮਹਾਨ ਗੱਤਕੇ ਦੀਆਂ ਟੀਮਾਂ ਆ, ਉਹਨਾਂ ਨੇ ਉੱਥੇ ਪ੍ਰਦਰਸ਼ਨ ਕਰਨੇ ਆ ਤੇ ਨਿਰਵੈਰ ਖਾਲਸਾ ਗੱਤਕਾ ਗਰੁੱਪ ਦੀ ਟੀਮ ਨੇ ਵੀ ਉੱਥੇ ਪ੍ਰਦਰਸ਼ਨ ਕਰਨਾ ਆ। ਸੋ ਆਪਾਂ ਜਾ ਰਹੇ ਹਾਂ ਜੀ ਤੇ ਦੇਖਦੇ ਹਾਂ ਸਤਿਗੁਰੂ ਜੀ ਕਿਹਨਾਂ ਦੀ ਝੋਲੀਆਂ ਭਰਦੇ ਹਨ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਪਸੰਦ ਆਊਗਾ। ਜਿਹੜੇ ਵੀਰ ਸਾਡੇ ਨਾਲ ਪਹਿਲੀ ਵਾਰ ਜੁੜੇ ਆ ਤੇ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਸਾਡੇ ਵੱਲੋਂ ਜੋ ਵਧੀਆ ਵਧੀਆ ਗੱਤਕੇ ਦੇ ਵਲੋਗਸ, ਗੱਤਕੇ ਦੀਆਂ ਰੀਲਾਂ, ਗੱਤਕੇ ਦੇ ਸ਼ਾਰਟਸ ਜੋ ਅਸੀਂ ਆਪਣੇ YouTube channel ਦੇ ਉੱਤੇ ਅਪਲੋਡ ਕਰਦੇ ਹਾਂ ਤੇ ਉਹਦੀ ਸਾਂਝ ਤੁਹਾਡੇ ਨਾਲ ਸਭ ਤੋਂ ਪਹਿਲਾਂ ਪੈ ਸਕੇ। ਇਸ ਕਰਕੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਟਾਂਡੇ ਪਹੁੰਚ ਚੁੱਕੇ ਹਾਂ ਜੀ, ਜਿੱਥੇ ਗੱਤਕਾ ਮੁਕਾਬਲਾ ਹੋਣਾ ਆ ਤੇ ਬਹੁਤ ਚੜ੍ਹਦੀ ਕਲਾ ਦੀਆਂ ਟੀਮਾਂ ਨੇ ਇੱਥੇ ਜੋ ਕਿ ਪ੍ਰਦਰਸ਼ਨ ਦਿਖਾਣੇ ਆ ਗੱਤਕੇ ਦੇ। ਅੱਗੇ ਚਲੋ ਜੀ, ਅੱਗੇ। ਲੋ ਜੀ, ਗੁਰੂ ਕੀ ਲਾਡਲੀਆਂ ਫੌਜਾਂ ਦੇ ਹੋ ਗਏ ਦਰਸ਼ਨ ਤੇ ਇਸ ਤੋਂ ਬਾਅਦ ਆਪਾਂ ਜਾਣਾ ਆ ਗਰਾਊਂਡ ਵਾਲੇ ਪਾਸੇ।
ਭੁੱਖ ਲੱਗ ਰਹੀ, ਉਹ ਪਤਾ ਚੱਲ ਰਿਹਾ ਇਹ ਤਾਂ ਦੂਸਰਾ ਹੀ ਖਾਦਾ ਭਰਾਵਾ ਜਿਹੜੇ ਇਹਨਾਂ ਦੇ ਜੱਜਮੈਂਟ ਦੇ ਉੱਪਰ। ਚੱਲਦੇ ਭਾਜੀ, ਆਜੋ।
ਆਜੋ ਆਜੋ, ਚਲੀਏ। ਲਓ ਜੀ, ਸਟੇਜ ਵਾਲੇ ਪਾਸੇ ਚੱਲਦੇ ਆ ਹੁਣ ਤੇ ਘੋਲਾਂ ਹੋ ਰਹੀਆਂ। ਜੱਸਾ ਭੱਟੀ ਵੀ ਇੱਥੇ ਆਇਆ ਵਾ ਤੇ ਆਹੋ ਬਾਬਾ ਜੀ, ਸਾਡੇ ਬਾਬਾ ਗੁਰਿੰਦਰ ਸਿੰਘ ਜੀ ਸਿਵਲ ਵਰਦੀ 'ਚ ਹੀ ਆ, ਪਰ ਆ ਜਾਂਦੇ ਕਈ ਵਾਰ ਸਾਡੇ ਨਾਲ। ਚਲੋ ਚੜ੍ਹਦੀ ਕਲਾ ਆ, ਸਟੇਜ ਵਾਲੇ ਪਾਸੇ ਚੱਲਦੇ ਆ ਜੀ ਤੇ ਘੋਲਾਂ ਹੋ ਰਹੀਆਂ। ਜੱਸਾ ਪੱਟੀ ਕਹਿੰਦੇ ਇੱਥੇ ਆਇਆ ਵਾ, ਦੇਖਦੇ ਆ।
ਤਿਆਰ ਬਰ ਤਿਆਰ ਹੋ ਜਾਣਗੇ।
ਉਧਰ ਘੋਲਾਂ ਹੋ ਰਹੀਆਂ ਜੀ ਤੇ ਇਸੇ ਜਗ੍ਹਾ ਤੇ ਗੱਤਕੇ ਮੁਕਾਬਲੇ ਸ਼ੁਰੂ ਹੋ ਜਾਣੇ ਆ ਜੀ। ਟੀਮਾਂ ਪਹੁੰਚ ਚੁੱਕੀਆਂ। ਲੰਗਰ ਵਿੱਚ ਆਦਾ ਛਕ ਰਹੀ ਹੈ ਫੌਜ। ਹੋਰ ਸੰਤ ਜੀ, ਚੜ੍ਹਦੀ ਕਲਾ ਹੈ। ਇੱਧਰ ਸੇਵਾ ਹੋ ਰਹੀ ਹੈ ਭੁਝੰਗ ਸਿੰਘ ਵੱਲੋਂ।
ਵਿੱਕੀ ਸਿੰਘ ਦੇ।
ਇਸ ਵੀਰ ਦੇ ਵੀ ਆਪਾਂ ਜ਼ਰੂਰ ਕਰਤੱਵ ਦੇਖਣੇ ਆ, ਪਰ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਮਗਰਲੇ ਪਾਸੇ ਪੈਸੇ ਮਿਲਦੇ ਆ ਔਰ ਨਾਲ ਹੀ ਗੱਤਕੇ ਵਾਲੀਆਂ ਜਿਹੜੇ ਖਾਲਸਾਈ ਵੀਰ ਨੇ, ਉਹ ਵੀ ਆਪਣੀ ਤਿਆਰੀ ਕਰ ਲੈਣ। ਸਾਰੀ ਸੰਗਤ ਨੇ ਆਨੰਦ ਮਾਣਨਾ ਗੱਤਕੇ ਦਾ।
ਸੋ ਸਿੰਘ ਸਾਹਿਬ ਜੀ, ਮਹਾਕਾਲ ਬਾਬਾ ਜਗੀਰ ਸਿੰਘ ਜੀ, ਬਾਬਾ ਜੀਤ ਸਿੰਘ ਜੀ, ਬਾਬਾ ਜੀ, ਸੋ ਆਓ ਜੀ, ਆਸ਼ੀਰਵਾਦ ਦਿਓ ਜੀ ਆਪਣਾ। ਸੋ ਗੱਤਕੇ ਦੇ ਜੋ ਮੁਕਾਬਲੇ ਨੇ ਆਪਾਂ ਆਰੰਭ ਕਰੀਏ ਜੀ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਬੁਲਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਮੂਹ ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਲੋ ਜੀ, gatka ਪ੍ਰਦਰਸ਼ਨ ਚੱਲ ਰਿਹਾ ਜੀ। 10 ਟੀਮਾਂ ਆ ਤੇ ਹਜੇ ਸ਼ਾਇਦ ਪਹਿਲਾ ਹੀ ਇਹ ਪ੍ਰਦਰਸ਼ਨ ਆ ਜਿਹੜਾ ਡੈਮੋ ਪ੍ਰਦਰਸ਼ਨ ਚੱਲ ਰਿਹਾ ਤੇ ਫਾਈਟਾਂ ਵੀ ਨਾਲ ਨਾਲ ਚੱਲ ਰਹੀਆਂ ਜੀ। ਲੋ ਜੀ, ਫਾਈਟਾਂ ਦੇ ਵੀ ਪ੍ਰਦਰਸ਼ਨ ਨਾਲ ਨਾਲ ਚੱਲ ਰਹੇ ਆ ਤੇ ਤਿੰਨ ਪ੍ਰਦਰਸ਼ਨ ਇਸ ਤੋਂ ਪਹਿਲਾਂ ਹੋ ਚੁੱਕੇ ਆ। ਸਾਡਾ ਪ੍ਰਦਰਸ਼ਨ ਜਿਹੜਾ ਹੈ ਉਹ 6ਵੇਂ ਨੰਬਰ ਤੇ ਆਇਆ ਤੇ 6ਵੇਂ ਨੰਬਰ ਤੇ ਆਪਾਂ ਖੇਡਣਾ ਆ ਤੇ ਇਸੇ ਤਰ੍ਹਾਂ ਵਲੌਗ ਤੇ ਜੁੜੇ ਰਹੋ ਜੀ।
ਆਪਾਂ ਇਸ ਤੋਂ ਬਾਅਦ ਵਿਅਕਤੀਗਤ ਮੁਕਾਬਲਾ ਸ਼ੁਰੂ ਕਰੀਏ।
ਲੋ ਜੀ, ਸਾਡੀ ਫੌਜ ਦੀ ਵਾਰੀ ਆ ਚੁੱਕੀ, ਛੇਵਾਂ ਪ੍ਰਦਰਸ਼ਨ ਫੌਜ ਸਾਰੀ ਤਿਆਰ ਬਰ ਤਿਆਰ ਆ ਤੇ ਛੇਵਾਂ ਪ੍ਰਦਰਸ਼ਨ ਆਪਾਂ ਖੇਡਣ ਵਾਸਤੇ ਤਿਆਰ ਆ।
ਇਸ ਤੋਂ ਬਾਅਦ ਪ੍ਰਦਰਸ਼ਨੀ ਵਾਲੀਆਂ
ਸ਼ਸਤਰ ਲੱਗ ਰਹੇ ਆ ਜੀ ਤੇ ਇਸ ਤੋਂ ਬਾਅਦ ਆਪਣਾ ਪਰਫਾਰਮ ਆ ਤੇ ਪੂਰਾ ਪਰਫਾਰਮ ਵੀ ਆਪ ਨੂੰ ਦਿਖਾਵਾਂਗੇ। ਥੋੜ੍ਹਾ ਥੋੜ੍ਹਾ ਸ਼ਾਰਟ ਕੱਟ ਕੇ ਇਸ ਵਲੌਗ ਦੇ ਵਿੱਚ ਜੋੜਾਂਗੇ। ਉਸ ਤੋਂ ਬਾਅਦ ਕੱਲੀ ਪ੍ਰਦਰਸ਼ਨੀ ਹੋਏਗੀ, ਕੱਲੀ ਪ੍ਰਦਰਸ਼ਨੀ ਜਿਹੜੀ ਹੋਏਗੀ ਉਹ ਆਪ ਜੀ ਨੂੰ ਫਿਰ ਪੂਰੀ ਵੀਡੀਓ ਨਾਲ ਵੀ ਨਿਹਾਲ ਕਰਾਂਗੇ ਜੀ। ਤੋ ਹੁਣ ਇੱਥੇ ਫਾਈਟ ਹੋਣੀ ਆ, ਫਾਈਟ ਤੋਂ ਬਾਅਦ ਆਪਣਾ ਪ੍ਰਦਰਸ਼ਨ। ਲਓ ਜੀ, ਹਾਂ, ਲਓ ਜੀ, ਸਾਡੀ ਟੀਮ ਦਾ ਪ੍ਰਦਰਸ਼ਨ ਆਰੰਭ ਹੈ ਜੀ ਹੁਣ। ਤੇ ਪਾਤਸ਼ਾਹ ਕਿਰਪਾ ਕਰਨ, ਆਪ ਜੀ ਨੇ ਇਸੇ ਤਰ੍ਹਾਂ ਵੇਖਣਾ ਆ ਤੇ ਵੱਧ ਤੋਂ ਵੱਧ
ਜਦੋਂ ਮਹਾਰਾਜ ਨੇ ਚਿਖਾ ਤੇ ਚੜ੍ਹਨਾ ਤੇ ਸਤਿਗੁਰੂ ਜੀ ਨੇ ਘੋੜੇ ਦੀਆਂ ਵਾਗਾਂ ਮੋੜ ਕੇ ਪਿੱਛੇ ਨੂੰ ਜਦੋਂ ਖਾਲਸੇ ਵੱਲ ਤੱਕਿਆ, ਸਭ ਬੈਰਾਗ ਕਰ ਰਹੇ ਸੀ।
ਸ਼ੇਅਰ ਕਰਿਓ।
ਜਦੋਂ ਪਿਤਾ ਨੂੰ ਪੁੱਤਰ ਵੱਲ ਵੇਖ ਕੇ
ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ, ਜਦ ਪੁੱਟੀ ਸੁੱਚੇ ਝੂਠੇ ਨੰਦ ਦੀ, ਜਿਹਨੇ ਆਖਿਆ ਜੰਮਦੀਆਂ ਸੂਰਾਂ ਦੇ ਮੂੰਹ ਪੁੱਠੇ ਹੁੰਦੇ ਆ, ਇਹ ਆਖ ਕੇ ਨੀਹਾਂ 'ਚ ਚਿਣਵਾਇਆ ਸੀ। ਜਦ ਪੁੱਟੀ ਰੰਗੇ ਪਾਪੀ ਦੀ, ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਕਟਾਇਆ ਸੀ। ਜਦ ਪੁੱਟੀ ਬਾਈ ਧਾਰ ਦੇ ਸੂਬਿਆਂ ਦੀ, ਝੂਠਿਆਂ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਮੱਥਾ ਲਾਇਆ ਸੀ। ਜਦ ਪੁੱਟੀ ਕਾਬਲੀ ਕੁੱਤੇ ਅਬਦਾਲੀ ਦੀ, ਜਿਹਨੇ ਹਰਿਮੰਦਰ ਸਾਹਿਬ ਤੇ ਤੋਪਾਂ ਨਾਲ ਹਮਲਾ ਕਰਾਇਆ ਸੀ। ਜਦ ਪੁੱਟੀ ਮੱਸੇ ਰੰਗੜ ਦੀ, ਜਿਹਨੇ ਦਰਬਾਰ 'ਚ ਮੰਜਾ ਡਾਹਿਆ ਸੀ। ਜਦ ਪੁੱਟੀ ਬਚਨੇ ਨਰਕਧਾਰੀ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬੈਠਣਾ ਚਾਹਿਆ ਸੀ। ਜਦ ਪੁੱਟੀ ਰੰਡੀ ਇੰਦਰਾ ਕੁੱਤੀ ਦੀ, ਜਿਹਨੇ ਅਕਾਲ ਤਖਤ ਨੂੰ ਢਾਉਣ ਦਾ ਹੁਕਮ ਸੁਣਾਇਆ ਸੀ। ਜਦ ਪੁੱਟੀ ਵੈਗੇ ਦੀ, ਜਿਹਨੇ ਅਕਾਲ ਤਖਤ ਤੇ ਤੋਪਾਂ ਨਾਲ ਹਮਲਾ ਕਰਾਇਆ ਸੀ। ਜਦ ਪੁੱਟੀ ਉਹਨਾਂ ਅਫਸਰਾਂ ਜਿੰਨੇ ਭਾਖੜੇ ਦਾ ਫੱਟਾ ਚੁਕਾਇਆ ਸੀ। ਹੁਣ ਜੜ ਪੁੱਟਾਂਗੇ ਭੰਡਾਰਾਂ ਵਾਲੇ ਪਿਆਰੇ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਜਲਾਉਣਾ ਚਾਹਿਆ ਸੀ। ਜੜ ਪੁੱਟਾਂਗੇ ਝੂਠੇ ਸੌਦੇ ਵਾਲੇ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਬਣਨਾ ਚਾਹਿਆ ਸੀ। ਜੜ ਪੁੱਟਾਂਗੇ ਸੁਖੋਏ ਕਮੈਨ ਵਾਲਿਆਂ ਦੀ।
ਲਓ ਜੀ, ਫੌਜ ਨੇ ਬਹੁਤ ਚੜ੍ਹਦੀ ਕਲਾ ਦਾ ਪ੍ਰਦਰਸ਼ਨ ਕੀਤਾ ਆ।
ਉਹ ਕਿਰਪਾ ਕਰਕੇ ਆਪਣੇ ਆਪਣੇ ਸਥਾਨ ਤੇ ਸਜਣ।
ਤੇ ਬਾਕੀ ਸਤਿਗੁਰੂ ਜੀ ਹੁਣ ਕਿਰਪਾ ਕਰਨ, ਕੀ ਜੱਜਮੈਂਟ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਠੀਕ ਹੈ, ਅੱਖ ਚ ਨਾ ਮਾਰ ਲਈ ਹੈ। ਕੋਈ ਖੁੱਲੇ ਅਖਾੜੇ ਦੇ ਵਿੱਚ ਫੌਜਾਂ ਖੇਡਦੀਆਂ ਹੋਈਆਂ। ਖੁੱਲਾ ਅਖਾੜਾ ਮੀਨਸ ਜਿੰਨੀ ਵੀ ਫੌਜ ਇੱਥੇ ਆਈ ਹੈ, ਉਹ ਆਪਣੀ ਆਪਣੀ ਹਾਜ਼ਰੀਆਂ ਛੱਤਰ ਦੇ ਨਾਲ ਲਵਾ ਰਹੇ ਆ ਜੀ। ਤੇ ਕਿਉਂਕਿ ਲਾਸਟ, ਇਸ ਤੋਂ ਬਾਅਦ ਲਾਸਟ ਜਿਹੜਾ ਮੁਕਾਬਲਾ ਰਹਿ ਗਿਆ ਪ੍ਰਦਰਸ਼ਨ ਦਾ, ਤੇ ਉਸ ਤੋਂ ਬਾਅਦ ਫਾਈਨਲ ਫਾਈਟਾਂ ਆ ਤੇ ਰਿਜ਼ਲਟ ਅਨਾਉਂਸ ਹੋ ਜਾਣਾ ਜੀ।
ਓ ਸੁੱਖਿਆ,
ਇਸ ਮੁਕਾਬਲੇ ਦੇ ਵਿੱਚ ਜੋ ਤੀਸਰਾ ਸਥਾਨ ਹਾਸਲ ਕੀਤਾ ਜੀ।
ਦਲ ਪੰਥ ਬਾਬਾ ਬਿਧੀ ਚੰਦ ਜੀ ਗੱਤਕਾ ਅਖਾੜਾ, ਸ੍ਰੀ ਅੰਮ੍ਰਿਤਸਰ ਸਾਹਿਬ।
ਇਸ ਮੁਕਾਬਲੇ ਦੇ ਵਿੱਚ ਦੂਸਰਾ ਸਥਾਨ ਹਾਸਲ ਕੀਤਾ ਹੈ।
ਅਮਿਤੋਜ ਸਪੋਰਟਸ ਕਲੱਬ, ਸ੍ਰੀ ਅੰਮ੍ਰਿਤਸਰ ਸਾਹਿਬ।
ਪਹਿਲਾ ਸਥਾਨ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਰਾਜਪੁਰਾ ਨੇ ਜਿੱਤਿਆ ਜੀ। ਸਿੰਘਾਂ ਨੇ ਬਹੁਤ ਮਿਹਨਤ ਕੀਤੀ ਸੀ। ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ੀ ਰਹਿਮਤ ਸਦਕਾ ਜੋ ਆਪ ਜੀ ਦੇ ਸਾਹਮਣੇ ਇਹ ਮੁਕਾਬਲਾ ਜਿੱਤਿਆ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਲੋ ਜੀ, ਸਮਾਪਤੀ ਦੀ ਅਰਦਾਸ
ਤੇ ਸਮੁੱਚਾ ਕੰਪੀਟੀਸ਼ਨ ਇੱਥੇ ਸਮਾਪਤ ਹੁੰਦਾ ਜੀ।
ਲੋ ਜੀ, ਹੁਣ ਕੱਪ ਲਿਆ ਜਿੱਤ ਤੇ ਫੌਜ ਹੋ ਗਈ ਤਿਆਰ ਬਰ ਤਿਆਰ, ਗੱਡੀ ਤਿਆਰ, ਸ਼ਸਤਰ ਸਾਰੇ ਬੰਨ੍ਹ ਲਏ ਆ ਤੇ ਹੁਣ ਆਪਾਂ ਚਾਲਾ ਪਾ ਰਹੇ ਹਾਂ ਘਰ ਨੂੰ। ਤੇ ਵਲੌਗ ਦੱਸਿਓ ਕਿਹੋ ਜਿਹਾ ਲੱਗਿਆ ਜੀ ਕਮੈਂਟ ਕਰਕੇ ਤੇ ਲਾਈਕ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।